ਪੰਜਾਬ ਦੇ ਵਿੱਚੋਂ ਅਸੀਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ। ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ, ਸਿਰਫ ਟ੍ਰੇਨਾਂ, ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ। ਟਰੈਕਟਰਾਂ ਨੇ ਵੀ ਕਿਹਾ ਹੋਇਆ ਵੀ ਤੁਸੀਂ ਟਰੈਕਟਰ ਲੈ ਕੇ ਕਿਉਂ ਜਾਂਦੇ ਹੋ, ਤੁਸੀਂ ਬੱਸਾਂ ਤੇ ਜਾਓ, ਟ੍ਰੇਨਾਂ ਤੇ। ਅੱਜ ਅਸੀਂ ਉਹੀ ਗੱਲ ਕਹਿ ਰਹੇ ਹਾਂ, ਅਸੀਂ ਬੱਸਾਂ ਤੇ, ਅਸੀਂ ਟ੍ਰੇਨਾਂ ਤੇ ਜਾਵਾਂਗੇ।
ਪੰਜਾਬ ਤੋਂ ਪੰਜਾਹ ਹਜ਼ਾਰ ਤੋਂ ਵੀ ਉੱਪਰ ਕਿਸਾਨ ਨੇ ਜਿਹੜੇ ਉਹ ਆਪਣੇ ਆਪਣੇ ਸਾਧਨਾਂ ਰਾਹੀਂ, ਰੇਲ ਗੱਡੀ ਰਾਹੀਂ, ਬੱਸਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਜਿਹੜੀ ਐਸ ਕੇ ਐਮ ਵੱਲੋਂ ਰੱਖੀ ਗਈ ਮਹਾਪੰਚਾਇਤ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਹੈ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ।
ਟਰੈਕਟਰਾਂ ਦੀ ਬਜਾਏ ਹੁਣ ਟ੍ਰੇਨਾਂ ਅਤੇ ਬੱਸਾਂ ਦੇ ਵਿੱਚ ਦਿੱਲੀ ਨੂੰ ਜਾਣਗੇ ਕਿਸਾਨ। ਤੁਹਾਨੂੰ ਦੱਸਦੇ ਕਿ ਸੰਯੁਕਤ ਕਿਸਾਨ ਮੋਰਚਾ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡੀ ਰੈਲੀ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਕਿਸਾਨ ਲੀਡਰ ਪਹੁੰਚ ਰਹੇ ਨੇ। ਤੇ ਇਸ ਸਬੰਧ ਦੇ ਵਿੱਚ ਐਸਕੇਐਮ ਦੇ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਬੈਠਕ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਮੀਡੀਆ ਦੇ ਨਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਚੌਦਾਂ ਮਾਰਚ ਨੂੰ ਜੋ ਦਿੱਲੀ ਦੇ ਵਿੱਚ ਇੱਕ ਰੈਲੀ ਹੋਣ ਜਾ ਰਹੀ ਹੈ, ਉਸ ਦੇ ਵਿੱਚ ਕਿਸਾਨ ਟਰੈਕਟਰਾਂ ਦੀ ਬਜਾਏ ਟ੍ਰੇਨਾਂ ਅਤੇ ਬੱਸਾਂ ਦੇ ਜ਼ਰੀਏ ਦਿੱਲੀ ਪਹੁੰਚਣਗੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਲੱਖੋਵਾਲ ਨੇ ਦੱਸਿਆ ਕਿ ਕਿਉਂ ਆਪਣੇ ਟਰੈਕਟਰ ਦਿੱਲੀ ਨੂੰ ਨਹੀਂ ਲੈ ਕੇ ਜਾਣਗੇ, ਟ੍ਰੇਨਾਂ ਅਤੇ ਬੱਸਾਂ ਦੇ ਰਾਹੀਂ ਦਿੱਲੀ ਜਾਣਾ ਉਹਨਾਂ ਨੇ ਕਿਉਂ ਚੁਣਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਪੰਜਾਹ ਹਜ਼ਾਰ ਤੋਂ ਉੱਪਰ ਹੀ ਬਾਕੀ ਦੇਸ਼ ਦੇ ਵਿੱਚੋਂ ਕਿਸਾਨ ਰਾਮਲੀਲਾ ਗਰਾਊਂਡ ਚੌਦਾਂ ਤਰੀਕ ਨੂੰ ਸਵੇਰੇ ਪਹੁੰਚਣਗੇ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ। ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ, ਸਿਰਫ ਟ੍ਰੇਨਾਂ, ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ। ਉਹਦੇ 'ਚ ਕਿਸਾਨ ਸਾਡੇ ਬਾਰਾਂ ਤਰੀਕ ਤੋਂ ਪਹੁੰਚਣੇ ਸ਼ੁਰੂ ਹੋ ਜਾਣਗੇ ਤੇ ਚੌਦਾਂ ਨੂੰ ਲੱਖਾਂ ਕਿਸਾਨ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਆਪਦੀ ਮਹਾਂ ਪੰਚਾਇਤ ਕਰਾਂਗੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਅਧੂਰੀਆਂ ਨੇ, ਉਹ ਮੰਗਾਂ ਦੇ ਲਈ ਜਿਵੇਂ ਐਮ ਐਸ ਪੀ ਦੀ ਮੰਗ ਆ, ਜਿਵੇਂ ਸਾਡੀ ਬੁਢਾਪਾ ਪੈਨਸ਼ਨ ਦੀ ਮੰਗ ਆ, ਫਸਲੀ ਬੀਮਾ ਯੋਜਨਾ ਦੀ ਮੰਗ ਆ ਸਾਡੀ, ਇਸ ਜਿਹੀਆਂ ਮੰਗਾਂ ਜਿਹੜੀਆਂ ਸਾਡੀਆਂ ਪੰਜ ਅਸੀਂ ਛੱਡ ਕੇ ਆਏ ਸੀ, ਉਹਦੇ ਲਈ ਅਸੀਂ ਇੱਕ ਵੱਡਾ ਪ੍ਰੋਟੈਸਟ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੈ ਕੇ ਅਸੀਂ ਦਿੱਲੀ ਦੇ ਵਿੱਚ ਵੱਡਾ ਇੱਕ ਪ੍ਰੋਟੈਸਟ ਜਿਹੜਾ ਕਰਾਂਗੇ। ਦੂਸਰਾ, ਜਿਹੜੀ ਪੰਜਾਬ ਸਰਕਾਰ ਨੇ ਐਫ ਆਈ ਆਰ ਕੀਤੀ ਆ, ਅਸੀਂ ਉਹਦੇ ਨਾਲ ਸਹਿਮਤ ਨਹੀਂ, ਜ਼ੀਰੋ ਜਿਹੜੀ ਜ਼ੀਰੋ ਐਫ ਆਈ ਆਰ ਕੀਤੀ ਆ, ਕਿਉਂਕਿ ਅਸੀਂ ਸਾਡੀ ਮੰਗ ਸੀ ਵੀ by name F I R ਕਰਨੀ ਚਾਹੀਦੀ ਆ। ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਸਾਡਾ ਐਸਕੇਐਮ ਇਹਨੂੰ ਫੌਰੀ ਤੌਰ ਤੇ ਰੱਦ ਕਰਦਾ ਤੇ ਅਸੀਂ ਕਹਿੰਦੇ ਆ ਵੀ ਫੌਰੀ ਤੌਰ ਤੇ ਜਿਹੜੀ ਬਾਏ ਨੇਮ ਜਿਹੜੀ ਆ ਉਹ ਜਿਹੜੀ ਐਫ ਆਈ ਆਰ ਕੀਤੀ ਜਾਵੇ, ਤਾਂ ਹੀ ਜਿਹੜਾ ਇਨਸਾਫ ਸਾਨੂੰ ਮਿਲੂਗਾ।
ਤਾਂ ਪੰਜਾਬ ਤੋਂ ਪੰਜਾਹ ਹਜ਼ਾਰ ਤੋਂ ਵੀ ਉੱਪਰ ਕਿਸਾਨ ਨੇ ਜਿਹੜੇ ਉਹ ਆਪਣੇ ਆਪਣੇ ਸਾਧਨਾਂ ਰਾਹੀਂ, ਰੇਲ ਗੱਡੀ ਰਾਹੀਂ, ਬੱਸਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਜਿਹੜੀ ਐਸ ਕੇ ਐਮ ਵੱਲੋਂ ਰੱਖੀ ਗਈ ਮਹਾ ਪੰਚਾਇਤ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਹੈ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ।
ਤੈਅ ਕੀਤੀ ਹੈ ਵੀ ਮੀਟਿੰਗ ਦੇ ਵਿੱਚ ਕੁਝ ਡਿਸਾਈਡ ਹੋਇਆ ਜੇ ਟ੍ਰੇਨਾਂ ਰਾਹੀਂ ਤੁਸੀਂ ਜਾਣਾ ਚਾਹੁੰਦੇ ਤੇ ਰੋਕਿਆ ਗਿਆ ਤੁਹਾਨੂੰ?
ਉਹ ਅਸੀਂ ਗਿਆਰਾਂ ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ, ਜਦ ਤੱਕ ਸਾਨੂੰ ਸਪਸ਼ਟ ਹੋ ਜੂ। ਨਹੀਂ, ਗਿਆਰਾਂ ਗਿਆਰਾਂ ਹੋ ਗਈ ਦੁਬਾਰਾ। ਗਿਆਰਾਂ ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ, ਸਾਨੂੰ ਸਪਸ਼ਟ ਹੋ ਜੂ ਵੀ ਸਰਕਾਰ ਦਾ ਰਵੱਈਆ ਕੀ ਆ। ਜੇ ਸਾਨੂੰ ਰੋਕਿਆ ਗਿਆ ਤਾਂ ਅਸੀਂ ਅਗਲੇ ਐਕਸ਼ਨ ਦਾ ਗਿਆਰਾਂ ਤਰੀਕ ਨੂੰ ਲਾ। ਟਰੈਕਟਰਾਂ ਨੇ ਵੀ ਕਿਹਾ ਹੋਇਆ ਵੀ ਤੁਸੀਂ ਟਰੈਕਟਰ ਲੈ ਕੇ ਕਿਉਂ ਜਾਂਦੇ ਹੋ, ਤੁਸੀਂ ਬੱਸਾਂ ਤੇ ਜਾਓ, ਟ੍ਰੇਨਾਂ ਤੇ। ਅੱਜ ਅਸੀਂ ਉਹੀ ਗੱਲ ਕਹਿ ਰਹੇ ਹਾਂ, ਅਸੀਂ ਬੱਸਾਂ ਤੇ, ਅਸੀਂ ਟ੍ਰੇਨਾਂ ਤੇ ਜਾਵਾਂਗੇ ਤੇ ਬੜੇ ਸ਼ਾਂਤਮਈ ਢੰਗ ਨਾਲ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਆ, ਇਜਾਜ਼ਤ ਲੈ ਕੇ ਅਸੀਂ ਉੱਥੋਂ ਬਕਾਇਦਾ ਕਰ ਰਹੇ ਹਾਂ। ਜੇ ਫਿਰ ਵੀ ਸਰਕਾਰ ਰੋਕੂਗੀ ਤਾਂ ਫਿਰ ਅਸੀਂ ਗਿਆਰਾਂ ਤਰੀਕ ਨੂੰ ਅਗਲੇ ਐਕਸ਼ਨ ਦਾ ਐਲਾਨ ਕਰਾਂਗੇ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ herbal treatment, Patiala road, Channo, Sangrur.
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।